ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਸਬਜ਼ੀ ਮੰਡੀ ਵਿੱਚ ਧੁੰਦ ਨੇ ਕਰਤਾ ਅਟੈਕ। ਚਲੋ, ਅਟੈਕਿੰਗ 'ਚ ਦੇਖਦੇ ਹਾਂ ਸਬਜ਼ੀ ਮੰਡੀ ਦਾ ਹਾਲ।
ਗਾਜਰ 200, ਗਾਜਰ 200, ਗਾਜਰ 200, ਗਾਜਰ 200।
ਲਓ ਜੀ, ਮੂਲੀ, ਸ਼ਲਗਮ।
ਸਾਰੀ ਵੀਡੀਓ ਬਣਾ ਰਹੇ ਆ, ਸਾਰੀ ਵੀਡੀਓ ਆ।
ਵਲੌਗ।
ਹੈਂ?
ਵਲੌਗ।
ਹੈਂ?
Vlog, vlog, vlog.
ਅੱਛਾ, ਨੈਟ ਮੈਨ ਲੱਗੀ ਆ।
ਹਾਂ।
ਕਿਤੇ ਲਾਈਵ ਤੇ?
ਨਹੀਂ ਭਾਈ ਜੀ, ਅੱਗੇ।
ਕਿੱਥੇ ਪਾਣੀ ਦਾ?
ਕੀ ਭਾਅ ਪਿਆਜ਼?
प्याज ले जाओ, 20 रुपए किलो।
ਹੈਂ?
हैं? 24 रुपए ਕਿਲੋ।
24 ਰੁਪਏ ਕਿਲੋ। ਲੋ ਜੀ, ਪਿਆਜ਼ ਪੱਕਾ ਵਧੀਆ। ਔਰ ਆਲੂ?
आलू 300।
ਕਿੰਨਾ ਬੋਰੀ ਭਰਤੀ ਕਿੰਨੀ ਹੈ?
भरती 50 किलो, 49 किलो।
क्या बात है। ਦੇਖ ਲਓ ਜੀ ਜਾਣਕਾਰੀ।
ਓਏ, ਝੂਠ ਨਾ ਬੋਲਾ, ਲਾਈਵ ਚੱਲਣ ਡਿਆ ਏ।
ਨਹੀਂ ਨਹੀਂ, ਝੂਠ ਕਿਉਂ ਬੋਲੇਗਾ? ਇਹ ਬੰਦ ਗੋਭੀ ਦੀ ਮੰਡੀ ਦੀ ਸ਼ਾਨ। ਤੁਸੀਂ ਕੀ ਵੇਚ ਰਹੇ ਹੋ? ਮੂਲੀ?
ਮੂਲੀ 6 ਰੁਪਏ ਕਿਲੋ।
6 ਰੁਪਏ ਕਿਲੋ ਪੱਤਿਆਂ ਬਗੈਰ?
A1।
ਵੇਖੀਂ ਭਰਾ, ਤੂੰ ਅਟੈਕ ਨਾ ਕਰ ਦੀਂ।
ਇਹਨੇ 7-7 ਰੁਪਏ ਕਿਲੋ।
ਅੱਛਾ।
ਉਹ ਪੱਤੇ ਵਾਲੀ 7 ਰੁਪਏ ਕਿਲੋ ਵੇਚਣ ਦੇ, ਵੇਖੋ।
ਤੂੰ ਪੱਤੇ ਦੇ ਬਗੈਰ 6 ਰੁਪਏ ਕਿਲੋ।
ਤੋੜਨ ਦੇ ਬੰਦੇ ਸਾਡੇ ਲੱਗੇ ਆ।
ਮੂਲੀ ਪੱਕੀ ਤੇ ਨਹੀਂ ਹੁਣ ਮੈਂ?
ਨਹੀਂ ਨਹੀਂ, A1, ਤੋੜ ਕੇ ਵੇਖੋ ਭਾਈ।
क्या बात है। ਹੋਰ ਕੀ ਨਾਮ ਆ ਆਪਣਾ?
ਹਰਮਨ।
ਹਰਮਨ, ਕਿੱਥੋਂ, ਕਿਹੜਾ ਪਿੰਡ ਹੈ?
ਪਿੰਡ ਨਹੀਂ, ਹਕੀਮਾਂ ਵਾਲੇ ਗੇਟ।
ਹਕੀਮਾਂ ਵਾਲੇ। ਅੱਛਾ, ਇੱਥੋਂ ਮਾਲ ਲੈਂਦੇ ਤੇ ਇੱਥੇ ਵੇਚਦੇ। ਠੀਕ ਆ ਕੰਮ?
Okay report.
Very good, ਜਵਾਨ ਬਣੋ, ਸ਼ਾਬਾਸ਼, ਕੰਮ ਕਰਨਾ ਚਾਹੀਦਾ।
ਸਾਡੇ ਬੰਦੇ ਲੱਗੇ ਆ ਨਾਲ।
ਆਹ ਲਓ ਜੀ, ਟੀਮ ਲੱਗੀ ਹੋਈ ਹੈ ਮੁੰਡੇ ਦੀ ਪੂਰੀ।
ਆ ਪੇਠੇ ਦੀ ਲਾ ਲਾ, ਆ ਲਾਈ, ਉਹਨਾਂ ਪੇਠੇ ਲਾਈ, ਲਾਈ, ਲਾਈ ਪੇਠੇ ਦੀ।
ਵੇਖੋ ਜੀ, ਮੰਡੀ ਆ, ਹਾਸਾ ਮਖੌਲ ਚੱਲਦਾ ਰਹਿੰਦਾ ਨਾਲ, ਟਾਈਮ ਪਾਸ ਕਰਨਾ। ਲਓ ਜੀ, ਇਹਨੂੰ ਪਾਕਿਸਤਾਨ 'ਚ ਕਹਿੰਦੇ ਆ ਸਬਜ਼। ਬਿਲਕੁਲ ਜੀ, ਕਰਾਂਗੇ। ਕੀ ਭਾਅ ਮਿਰਚ? ਅੱਛਾ, ਮਿਰਚ ਕਿਸ ਤਰ੍ਹਾਂ ਮਿਰਚ?
200।
और अदरक?
अदरक 340 रुपये।
340, थोड़ा सा रेट बढ़ा है। ਵਾਹ ਜੀ, ਆਹ ਗੋਭੀ ਕਿੰਨੇ ਦੀ ਪੰਡ ਬਈ? ਕਿੰਨੀ ਭਰਤੀ, ਕਿੰਨੀ?
20-22 ਕਿਲੋ।
20 ਕਿਲੋ, 150 ਰੁਪਏ ਦੀ। ਹਿਸਾਬ ਤੁਸੀਂ ਲਾ ਲਿਓ।
क्या बात।
जोड़ा लोगे 250 का।
जोड़ा 250 का।
जी।
और ये वाली?
ये वाली 20 रुपए किलो है, 15 रुपए किलो लगेगा।
ब्रोकली। किसी किसी समय में ये 150 रुपए किलो बिकती थी।
हाँ जी।
ਲਓ ਜੀ, 22 ਰੁਪਏ ਕਿਲੋ ਪਿਆਜ਼ ਵਿਕਣ ਡਿਆ ਜੇ। ਪਿਆਜ਼ ਵੀ ਕਾਫੀ ਮੋਟਾ।
प्याज भाई, प्याज भाई।
22 ਰੁਪਏ ਕਿਲੋ।
क्या हाल है शेर?
ਲੋ ਗੱਡੀ ਤੇ ਰੱਖ ਕੇ ਸਾਗ। ਕੀ ਭਾਅ ਸਾਗ? ਹਾਂਜੀ?
100 ਰੁਪਏ ਵੱਟੀ, 100 ਰੁਪਏ।
100 ਰੁਪਏ ਵੱਟੀ, 20 ਰੁਪਏ ਕਿਲੋ। ਔਰ ਪਾਲਕ?
ਪਾਲਕ 10 ਰੁਪਏ ਕਿਲੋ ਜੀ।
ਪਾਲਕ 10 ਰੁਪਏ। ਲੈ ਜੀ ਭਰਾ, ਸਾਨੂੰ ਨਾ ਧੋ ਕੇ ਲੈ ਜੀ ਨਾਲ। ਆਓ ਜੀ, ਆਓ ਜੀ, ਆਓ ਜੀ, ਆਓ ਜੀ, ਆਓ ਜੀ, ਆਓ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ। ਵਾਹ ਜੀ, ਗਹਿਮਾ ਗਹਿਮੀ ਹੋਈ ਜੇ ਮੰਡੀ ਦੇ। ਹਫੜਾ ਦਫੜੀ ਮਚੀ ਹੈ। ਦਬਾ ਦਬ ਮਾਲ ਖਰੀਦਣਾ ਤੇ ਖਰੀਦ ਕੇ ਵੇਚਣਾ। ਕਿਸ ਤਰ੍ਹਾਂ ਜੀ ਗਾਜਰ?
ਗਾਜਰ 300।
300 ਰੁਪਏ ਭਾਜੀ, 12 ਰੁਪਏ ਕਿਲੋ।
12 ਰੁਪਏ ਕਿਲੋ, क्या बात है। ਇਹ ਹੈ ਗਜਰੇਲਾ।
ਗਾਜਰ ਸੁਪਰ ਹੀ।
ਸੁਪਰ। ਇਹ ਲੋ, ਇਹਨਾਂ ਕਹਿਤਾ ਸੁਪਰ ਤੇ ਗਾਜਰ ਸੁਪਰ ਹੀ ਹੋਏਗੀ। ਵਾਕਈ ਸੁਪਰ ਹੈ। ਰੈੱਡ, ਲਾਲ।
12 ਰੁਪਏ। ਆ ਦੇਖ ਗਾਜਰ।
ਇਹਨਾਂ ਕੋਲੋਂ ਬਚ ਕੇ ਰਹਿਣਾ ਭਰਾ, ਇਹ ਚੱਕ ਦਿੰਦੇ ਜੇ ਫੱਟੇ। क्या बात। ਚਲੋ, ਮਾਤਾ ਜੀ ਵੀ ਮੰਡੀ ਆਏ ਆ। ਮਾਤਾ ਜੀ, ਸਬਜ਼ੀ ਲੈ ਲਈ ਜੇ? ਨਹੀਂ ਲਈ ਹੈ ਜੀ।
ਨਹੀਂ, ਜਾਓ ਰਾਹ ਮੇਰੇ ਵੀਰ। ਇਹਦੀ ਬਣਾ ਵੀਰ ਫੋਟੋ।
ਇਹ ਕੀ ਹੈ ਜੀ?
ਇਹ ਅੰਗਰੇਜ਼ਾਂ ਦੇ ਵਾਲ।
ਅੰਗਰੇਜ਼, ਅਲ ਵਾਹ, ਕਿਹੜੇ ਵਾਲ?
ਅੰਗਰੇਜ਼ਾਂ ਦੇ।
ਤੇ ਇਹ ਖਾਊ ਕੌਣ?
ਇਹ ਅੰਗਰੇਜ਼ ਹੀ ਖਾਣਗੇ।
ਨਹੀਂ, ਅੰਗਰੇਜ਼ ਇੱਥੇ ਹੈ ਨਹੀਂ।
ਗੁਰੂਆ, ਜਿੰਨੇ ਕਹੇ ਇੱਧਰ ਫੋਕਲ ਪੁਆਇੰਟ।
ਅੱਛਾ।
ਆ ਵੀ ਉੱਥੇ ਰਹਿੰਦਾ।
ਇਹਨੂੰ ਹਾਲੋ ਨਹੀਂ ਕਹਿੰਦੇ ਮੇਰਾ ਖਿਆਲ।
ਨਹੀਂ, ਇਹ ਸੋਇਆ ਹੁੰਦਾ।
ਸੋਇਆ।
ਸੋਇਆ।
क्या बात है। ਵੇਖੋ ਜੀ, ਨਵੀਂ ਨਵੀਂ ਜਾਣਕਾਰੀ। ਇਹਨੂੰ ਕਹਿੰਦੇ ਸੋਇਆ। ਇਹ ਸਰਦੀਆਂ 'ਚ ਮੇਰਾ ਖਿਆਲ ਤੋਹਫਾ ਹੁੰਦਾ।
ਇਹ ਭੁਰਜੀ, ਭੁਰਜੀ ਬਣਦੀ ਇਹਦੀ।
ਸਰਦੀਆਂ ਦਾ ਤੋਹਫਾ।
ਗਰਮਾ ਗਰਮ।
ਓ क्या बात है। ਗਿਰੀਆਂ ਖਾਣ ਦੀ ਨਹੀਂ ਲੋੜ।
ਨਾ ਨਾ, ਛੁਹਾਰਾ ਖਾਓ ਨਾਲ ਇਹਦੇ।
ਓ क्या बात है।
60 ਰੁਪਏ ਕਿਲੋ ਸ਼ਿਮਲਾ ਹੈਗੀ ਜੇ ਅਦਰਕ, 60 ਰੁਪਏ ਕਿਲੋ। ਲੋ ਸ਼ਿਮਲਾ ਮਿਰਚ ਵਾਲੇ ਅਦਰਕ 60 ਰੁਪਏ ਕਿਲੋ।
क्या बात है। ਚਲੋ ਭਾਈ, ਲਾਈਕ ਔਰ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you, ਮਿਹਰਬਾਨੀ।